ਘਟਨਾ ਵਾਪਰੀ ਹੈ, ਰਾਤ ਅਸੀਂ ਬ- ਬਾਰਾਂ ਵਜੇ ਗਿਆ ਇੱਥੋਂ, ਫੇਰਾ ਫੁਰਾ ਮਾਰ ਕੇ ਗਿਆ ਆਇਆ, ਸਵੇਰੇ ਆ ਕੇ ਦੇਖਿਆ ਟਰੈਕਟਰ ਇੱਥੇ ਹੈ ਨਹੀਂ, ਮਗਰ ਇੱਥੇ ਪਏ ਹਲਾਂ ਉਲਾਂ ਸਭ ਕੁਝ ਪਿਆ, ਇਸ ਟੋਕੇ ਸੁੱਟੀਆਂ ਬਾਹਰ। ਇੰਨਾ ਹੀ ਕਹਿ ਸਕਦਾ, ਹੋਰ ਕੁਝ ਨਹੀਂ ਕਹਿ ਸਕਦਾ।
ਕੋਈ ਕੈਮਰੇ ਵੇਖੇ ਤੁਸੀਂ?
ਕੈਮਰੇ ਸਾਥ ਦੇ ਗਿਆ, ਕੈਮਰੇ ਕੋਈ ਲੱਗ ਨਹੀਂ ਪੁੱਜਣ ਦਿੰਦਾ ਜੀ।
ਸਹੀ।
ਕੋਈ ਦੁਕਾਨ ਲਗਾਈ ਕੱਲ ਸਵੇਰ ਦੀ ਲਗਾਈ ਦੀ ਹੈ ਤੇ ਕੋਈ ਪੁਲਿਸ ਵਾਲਿਆ ਨਹੀਂ ਹੈ। ਕਹਿੰਦੇ ਅਸੀਂ ਜਿਹੜੇ ਮੀਟਿੰਗ ਤੇ ਗਏ ਆ, ਮੁੜ ਕੇ ਆਉਂਦੇ ਆ।
ਅੱਛਾ, ਪੁਲਿਸ ਜਿਹੜੀ ਆ ਮੌਕਾ ਵੇਖਣ ਆਈ ਨਹੀਂ?
ਕੋਈ ਨਹੀਂ, ਕੋਈ ਨਹੀਂ। ਅਸੀਂ ਕੱਲ ਦੇ ਵੀ ਸ਼ਾਮ ਤੱਕ ਗਏ ਆ, ਰਾਤੀ ਦਸ ਵਜੇ ਮੈਂ ਸਾਰੇ ਕੈਮਰੇ ਕੋਲ ਚੈੱਕ ਕਰਕੇ ਰਾਤੀ ਸਵੇਰ ਚਾਰ ਵਜੇ ਦਾ ਫਿਰ ਮੈਂ ਗਿਆ ਕੈਮਰੇ, ਜਿੱਦਾਂ ਸਲਾਹ ਦਿੱਤੀ ਸਾਰੇ ਕੈਮਰੇ ਚੈੱਕ ਕੇ ਹੁਣ ਆ ਆ ਗਏ ਤੇ ਮੈਂ ਬੇਲੀ ਆਇਆ, ਖੜਾ ਹੀ ਹੋਇਆ ਨਾ।
ਲੋਕ ਕੈਮਰੇ ਵੇਖਣ ਨਹੀਂ ਦਿੰਦੇ?
ਨਹੀਂ ਦੇਖਣ ਦਿੰਦੇ ਜੀ।
ਕੀ ਕਹਿੰਦੇ ਆ ਲੋਕ?
ਕਹਿੰਦੇ ਮੁਲਾਜ਼ਮ ਤੁਹਾਡੇ ਨਾਲ ਹੈ ਕੋਈ, ਜੇ ਤੁਹਾਡੇ ਕੋਲ ਮੁਲਾਜ਼ਮ ਲਿਆਓ ਨਾਲ ਆਪੇ ਖੋਲ ਲਓ। ਮੈਂ ਮੇਰੇ ਕੋਲ ਨਹੀਂ ਖੁੱਲਦਾ ਜੀ।
ਮੁਲਾਜ਼ਮ ਹੋਵੇਗਾ ਤੇ ਫਿਰ?
ਫੇਰ ਖੋਲਾਂਗੇ।
ਤੇ ਪੁਲਿਸ ਅਜੇ ਤੱਕ ਤੁਹਾਡੇ ਮੌਕਾ ਵੇਖਣ ਨਹੀਂ ਆਈ ਤੇ ਕੈਮਰੇ ਵੇਖਣ ਕਦੋਂ ਜਾਵੇਗੀ?
ਨਹੀਂ, ਕੋਈ ਕੋ- ਕੋਈ ਨਹੀਂ ਦੇਖਣ ਗਿਆ ਜੀ।
ਤੇ ਹੁਣ ਤੁਸੀਂ
ਆਈ ਸਵੇਰ ਸਾਢੇ ਪੰਜ ਲੱਖ ਰੁਪਇਆ ਖਰਚਿਆ ਸੀ, ਐ ਟਾਈਮ ਦੇ ਉੱਤੇ ਸਾਢੇ ਅੱਠ ਲੱਖ ਰੁਪਇਆ ਹੋਣਾ ਖਰਚਾ।
ਕਰਜ਼ਾ ਪਾ ਕੇ ਸਾਰਾ ਕੁਝ ਕਰ।
ਹਾਂਜੀ, ਕਰਜ਼ਾ ਪਾ ਜੀ। ਮੈਂ ਪਤਾ ਰਾਤ ਨੂੰ ਮਿਹਨਤ ਕੀਤੀ ਦੀ ਹੈ, ਕਰਜ਼ਾ ਪਤਾ ਨੀ ਕਿੱਦਾਂ ਮੁਕਾਇਆ ਮੈਂ। ਹੁਣ ਫ੍ਰੀ ਕੀਤਾ ਡੇਢ ਛੇ ਮਹੀਨੇ ਫ੍ਰੀ ਕੀਤੇ ਮੈਨੂੰ, ਦੂਜਾ ਖਰਚਾ ਮੇਰੇ ਹੋਰ ਸਿਰ ਤੇ ਚੜ ਗਿਆ। ਹੁਣ ਦੂਜਾ ਪਤਾ ਨੀ ਲੈ ਆਉਣਾ ਕਿ ਨਹੀਂ ਲੈ ਆਉਣਾ, ਪਤਾ ਇਹ ਸਮਾਨ ਵੇਚੇ ਮੇਰੇ ਕਿੱਦਾਂ ਹੋਣਾ। ਮੇਰੀ ਰੋਜੀ ਰੋਟੀ ਖੁੱਤੀ ਗਈ ਹੈ, ਢਿੱਡੋਂ ਲੱਤ ਮਾਰਦੀ ਢਿੱਡ ਤੇ। ਤੇ ਇਹ ਕਹਿਣਾ ਕਾਰਵਾਈ ਪੂਰੀ ਕਰ ਸਕਦੀ ਹੈ ਜੇ ਕਰਨੀ ਚਾਹਵੇ ਤੇ, ਨਹੀਂ ਕਰਨੀ ਚਾਹਵੇ। ਜੇ ਕਰਨੀ ਹੁੰਦੀ ਨਾ, ਜਿੱਦਾਂ ਕੱਲ ਦੀ ਅਸੀਂ ਦਰਖਾਸਤ ਦਿੱਤੀ ਹੈ ਕੱਲ ਪਰਸੋਂ ਦੀ, ਇਹ ਕਰਨੀ ਚਾਹਵੇ ਤਾਂ ਕਰ ਸਕਦੀ ਹੈ, ਨਹੀਂ ਕਰਨੀ ਜਿਹੜਾ ਹਜੇ ਤੱਕ ਨਹੀਂ ਸਾਡੇ ਕੋਲ ਇੱਥੇ ਹਵੇਲੀ ਤੱਕ ਪਹੁੰਚ ਸਕਿਆ, ਅੱਗੇ ਕਾਰਵਾਈ ਕੀ ਕਰੇਗੀ?
ਔਰ
ਕੋਈ ਕੋਈ ਮੇਰਾ ਉਮੀਦ ਹੀ ਛੱਡ ਲਈ, ਜਿਹੜਾ ਹਜੇ ਤੱਕ ਨਹੀਂ ਹਜੇ ਤੱਕ ਹਵੇਲੀ ਆ ਸਕਦੇ ਕੋਈ ਵੀ। ਸਾਰੀ ਦਿਹਾੜੀ ਇੱਥੇ ਲਾਈ ਹੈ ਡਿੱਕਣ ਨੇ ਅਸੀਂ ਕੱਲ ਦੇ ਵੀ, ਹੁਣ ਵੀ ਸਵੇਰ ਦੇ ਫਾਹ ਲੱਗੇ ਆ ਅਸੀਂ। ਤਾਂ ਤੱਕ ਕਹਿੰਦੇ ਕੋਈ ਨਾਂ ਨਹੀਂ ਆਇਆ ਕਿਸੇ ਦਾ ਵੀ ਆਉਣਾ ਕਿ ਨਹੀਂ ਆਉਣਾ, ਉਮੀਦ ਛੱਡ ਲਈ ਅਸੀਂ।
ਭਾਈ ਦੇਖੋ, ਇਹ ਇਹ ਕਿਸਾਨ ਦੀ ਪੂਰੀ ਉਮਰ ਦੀ ਕਮਾਈ ਹੈ, ਉਹਦੀ ਰੋਜੀ ਰੋਟੀ ਹੀ ਹੈ, ਉਹ ਚੋਰੀ ਹੋ ਗਈ। ਵਿਚਾਰਾ ਪੁਲਿਸ ਨੂੰ ਕੋਲ ਗਿਆ, ਆਈ ਨਹੀਂ ਪੁਲਿਸ। ਉਹਨੂੰ ਕੀ ਉਮੀਦ ਹੈ ਜੀ? ਕੱਲ ਨੂੰ ਅੱਜ ਇਹ ਬੰਦਾ ਫਾਹਾ ਲੈ ਲੇ ਤੇ ਕੌਣ ਇਹ ਕੌਣ ਜ਼ਿੰਮੇਵਾਰ ਹੋਏਗਾ ਭਾਜੀ? ਆਪਣਾ ਪਰਿਵਾਰ ਕਿੱਦਾਂ ਪਾਲੂਗਾ ਜੀ? ਹਨਾ, ਜੇ ਸਰਕਾਰ ਆ, ਸਰਕਾਰ ਵੱਲੋਂ ਕੋਈ ਸਪੋਰਟ ਹੀ ਨਹੀਂ ਆ ਰਹੀ। ਕੋਈ ਜਿਹੜੇ ਲਗਾਏ ਆ ਸੇਵਾ ਕਰਨ ਲਈ, ਜਿਹੜੇ ਲੋਕ ਪੁਲਿਸ ਵਾਲੇ ਲਗਾਏ ਨੇ, ਉਹੀ ਨਹੀਂ ਆ ਰਹੇ, ਤੇ ਕਿੱਦਾਂ ਕਿੱਦਾਂ ਵਿਚਾਰੇ ਦਾ ਇਹਦੀ ਸਮੱਸਿਆ ਹੱਲ ਹੋਏਗੀ ਜੀ?
ਕੈਮਰਿਆਂ ਦੀ ਰਿਕਾਰਡਿੰਗ ਕਿੰਨੇ ਦਿਨ ਰਹਿੰਦੀ ਹੈ, ਤੁਸੀਂ ਕੀ ਮੰਨਦੇ ਹੋ?
ਤੀਹ ਘੰਟੇ ਜਾਂ ਬਹੱਤਰ ਘੰਟੇ ਦੀ ਹੋਏਗੀ, ਕਈਆਂ ਕੋਲ ਉਹ ਵੀ ਨਹੀਂ ਹੋਣੀ, ਤੇ ਜੇ ਕਿਸੇ ਕੋਲ ਸਬੂਤ ਹੋਏਗਾ ਤਾਂ ਉਹ ਤੇ ਮਿਟੇਗਾ ਜੀ।
ਤੇ ਜੇ ਉਹਨਾਂ ਸਮਾਂ ਪੁਲਿਸ ਨਹੀਂ ਆਈ ਤੇ ਉਹਨਾਂ ਸਮਾਂ ਪੁਲਿਸ ਨਹੀਂ ਆਈ, ਰਿਕਾਰਡਿੰਗ ਲੱਭਣੀ ਹੈ।
ਉਹ ਉਹਨਾਂ ਉਹਨਾਂ ਸਮੇਂ 'ਚ ਪੁਲਿਸ ਨਹੀਂ ਆਈ ਤੇ ਕਿੱਥੋਂ ਲੱਭੇਗਾ ਜੀ?
ਉਹ ਵੀ ਰਿਕਾਰਡਿੰਗ ਆ ਵੀ ਯਾਰ ਉਹਦੇ ਕੈਮਰੇ ਖਰਾਬ ਹੋਏ।
ਅਗਰ ਪੁਲਿਸ ਚਾਹੇ ਤੇ ਭਾਈ ਕਿਸੇ ਦੇ ਘਰੋਂ ਕੋਈ ਬਟ- ਇਹ- ਇੱਕ ਇੱਕ ਇੱਟ ਨਹੀਂ ਪੁੱਟ ਸਕਦਾ ਕਿਸੇ ਦੀ, ਅਗਰ ਪੁਲਿਸ ਚਾਹਵੇ ਤਾਂ। ਅਗਰ ਪੁਲਿਸ ਹੀ ਅਹ, ਮੈਨੂੰ ਮੈਨੂੰ ਤਾਂ ਲੱਗਦਾ ਜੀ ਉਹਨਾਂ ਨਾਲ ਹੀ ਰਲੀ ਹੋਈ ਹੈ ਜੀ। ਜਦ ਪੁਲਿਸ ਆਈ ਨਹੀਂ ਹੈ ਤੇ ਇਹਦਾ ਮਤਲਬ ਇਹੀ ਹੈ ਕਿ ਉਹ ਨਾਲ ਰਲੀ ਹੋਈ ਆ।
ਥਾਣੇ।